ਅੰਮ੍ਰਿਤਪਾਲ ਸਿੰਘ ਹੁਣ ਤੋਂ ਕੁਝ ਹੀ ਦੇਰ ਦੇ ਵਿੱਚ ਸਹੁੰ ਚੁੱਕਣ ਜਾ ਰਹੇ ਆ। ਖਡੂਰ ਸਾਹਿਬ ਤੋਂ ਬਤੌਰ ਆਜ਼ਾਦ ਉਮੀਦਵਾਰ ਜਿੱਤੇ ਸੀਗੇ, ਲੋਕਾਂ ਨੇ ਵੱਡਾ ਮੈਂਡੇਟ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦਿੱਤਾ ਸੀਗਾ ਤੇ ਅੱਜ punjab police ਦੀ ਜਿਹੜੀ ਟੀਮ ਆ ਉਹ ਡਿਬਰੂਗੜ੍ਹ ਦੀ ਸੈਂਟਰਲ ਜੇਲ੍ਹ ਦੇ ਵਿੱਚ ਸਵੇਰੇ ਚਾਰ ਵਜੇ ਪਹੁੰਚ ਚੁੱਕੀ ਆ। ਬਖਤਰਬੰਦ ਗੱਡੀਆਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਏਅਰਪੋਰਟ ਲਿਆਂਦਾ ਜਾ ਰਿਹਾ, ਜਿੱਥੋਂ ਇਹਨਾਂ ਨੂੰ ਫਿਰ ਦਿੱਲੀ ਲਿਆਂਦਾ ਜਾਏਗਾ। ਦਿੱਲੀ ਦੇ ਵਿੱਚ ਓਮ ਬਿਰਲਾ ਦੇ ਚੈਂਬਰ ਦੇ ਵਿੱਚ, ਜਿਹੜੇ ਲੋਕ ਸਭਾ ਦੇ ਸਪੀਕਰ ਨੇ, ਉਹਨਾਂ ਦੇ ਚੈਂਬਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਬਤੌਰ ਮੈਂਬਰ ਪਾਰਲੀਮੈਂਟ ਅੱਜ ਸਹੁੰ ਚੁੱਕ ਲੈਣਗੇ। ਇਸ ਬਾਬਤ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਉੱਥੇ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ, ਇਹਦੇ ਉੱਤੇ ਸਵਾਲੀਆ ਨਿਸ਼ਾਨ ਬਣਿਆ ਹੋਇਆ, ਕਿਉਂਕਿ ਜਿਹੜੀਆਂ ਸ਼ਰਤਾਂ ਸਰਕਾਰ ਨੇ ਰੱਖੀਆਂ ਨੇ ਉਹਦੇ ਵਿੱਚ ਉਹ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦੇ, ਮੀਡੀਆ ਦੇ ਨਾਲ ਕੋਈ ਗੱਲ ਨਹੀਂ ਕਰ ਸਕਦੇ। ਇੱਕ ਘੰਟਾ ਜਿਹੜਾ ਉਹਨਾਂ ਨੂੰ ਰੈਸਟ ਕਰਨ ਲਈ ਜ਼ਰੂਰ ਦਿੱਤਾ ਗਿਆ, ਉਹ ਵੀ ਕਿਸੇ ਰੈਸਟ ਹਾਊਸ ਦੇ ਵਿੱਚ, ਸਰਕਾਰੀ ਰੈਸਟ ਹਾਊਸ ਦੇ ਵਿੱਚ, ਜਿਹੜਾ ਕਿ ਪਰਮਿਸਿਸ ਦੇ ਅੰਦਰ, ਭਾਵ ਕਿ ਲੋਕ ਸਭਾ ਦਾ ਜਿਹੜਾ ਕੰਪਲੈਕਸ ਹੈ ਉਹਦੇ ਵਿੱਚ ਹੋਵੇਗਾ। ਉੱਥੇ ਉਹ ਇੱਕ ਘੰਟਾ ਆਰਾਮ ਕਰ ਸਕਦੇ ਆ। ਔਰ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਚਾਰ ਦਿਨ ਦੀ ਪੈਰੋਲ ਹੈ। ਚਾਰ ਦਿਨ ਦੀ ਪੈਰੋਲ ਇਸ ਕਰਕੇ ਦਿੱਤੀ ਗਈ ਹੈ ਵੀ ਕਿਤੇ ਅਗਰ ਮੌਸਮ ਖਰਾਬ ਹੋ ਜਾਵੇ, ਜਹਾਜ਼ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਵੇ, ਤਾਂ ਇਸ ਕਰਕੇ ਚਾਰ ਦਿਨ ਦੀ ਪੈਰੋਲ ਦਿੱਤੀ ਗਈ ਹੈ। ਅਗਰ ਸਹੁੰ ਚੁੱਕਣ ਦਾ ਜਿਹੜਾ ਸਾਰਾ ਕਾਰਜਕ੍ਰਮ ਹੈ ਉਹ ਅੱਜ ਹੀ ਸਮਾਪਤ ਹੋ ਜਾਂਦਾ, ਸਾਰੀ ਕਾਰਵਾਈ ਅੱਜ ਮੁਕੰਮਲ ਹੋ ਜਾਂਦੀ ਹੈ, ਤਾਂ ਤੁਰੰਤ ਹੀ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਵਾਪਸ ਲਿਆਂਦਾ ਜਾਏਗਾ, ਜਿੱਥੇ ਉਹਨਾਂ ਉੱਤੇ ਜਿਹੜੀ ਐਨ ਐਸ ਏ ਲੱਗੀ ਹੋਈ ਹੈ ਉਸ ਤਹਿਤ ਉਹ ਨਜ਼ਰਬੰਦ ਨੇ, ਡਿਟੇਨ ਕੀਤਾ ਹੋਇਆ ਉਹਨਾਂ ਨੂੰ। ਵਾਪਸ ਤੋਂ ਸਹੁੰ ਚੁੱਕਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਫੇਰ ਤੋਂ ਜੇਲ੍ਹ ਦੇ ਵਿੱਚ ਪਹੁੰਚ ਜਾਣਗੇ। ਤੇ ਦੂਸਰੇ ਪਾਸੇ ਸਵਾਲ ਇਹ ਹੁਣ ਖੜਾ ਹੁੰਦਾ ਹੈ ਕਿ ਜਿਹੜਿਆਂ ਨੇ ਲੋਕਾਂ ਨੇ ਉਹਨਾਂ ਨੂੰ ਵੱਡਾ ਮੈਂਡੇਟ ਦਿੱਤਾ ਹੈ, ਅੰਮ੍ਰਿਤਪਾਲ ਸਿੰਘ ਉਹਨਾਂ ਤੱਕ ਪਹੁੰਚ ਕਿਵੇਂ ਕਰਨਗੇ? ਇਹ ਇੱਕ ਹੁਣ ਵੱਡਾ ਸਵਾਲ ਹੈ। ਹੋ ਸਕਦਾ ਹੈ ਵੀ ਹੁਣ ਅੰਮ੍ਰਿਤਪਾਲ ਦੇ ਜਿਹੜੇ ਵਕੀਲ ਹੈ ਇਹ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕਰਨ, ਕਿਉਂਕਿ ਲੋਕਾਂ ਨੇ ਵੱਡਾ ਫਤਵਾ ਦੇ ਕੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ ਤਾਂ ਜੋ ਅੰਮ੍ਰਿਤਪਾਲ ਸਿੰਘ ਆਪਣੇ ਹਲਕੇ ਦੇ ਵਿੱਚ ਜਾ ਸਕਣ, ਕਿਉਂਕਿ ਅੰਮ੍ਰਿਤਪਾਲ ਹੁਣ ਜਿਹੜੇ ਆ ਉਹ ਖਡੂਰ ਸਾਹਿਬ ਦੀ ਨੁਮਾਇੰਦਗੀ ਕਰ ਰਹੇ ਆ, ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਨੁਮਾਇੰਦਗੀ ਕਰ ਰਹੇ ਆ। ਖਡੂਰ ਸਾਹਿਬ ਦੇ ਵੋਟਰਸ ਨੇ ਆਪਣਾ ਭਰੋਸਾ ਅੰਮ੍ਰਿਤਪਾਲ ਤੇ ਜਿਤਾਇਆ ਤੇ ਉਹਨਾਂ ਨੂੰ ਵੱਡੇ ਮੈਂਡੇਟ ਦੇ ਨਾਲ ਜਿਤਾਇਆ। ਤੇ ਲੋਕ ਸਭਾ ਦੇ ਜਿਹੜੇ ਮੈਂਬਰ ਪਾਰਲੀਮੈਂਟ ਹੁੰਦੇ ਆ, ਇਹਨਾਂ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਆ ਰਹੀਆਂ ਉਹਨੂੰ ਹੱਲ ਕਰਾਇਆ ਜਾਵੇ। ਸੋ ਇਹ ਇੱਕ ਵੱਡਾ ਸਵਾਲ ਹਾਲੇ ਤੱਕ ਬਣਿਆ ਹੋਇਆ। ਸਹੁੰ ਭਾਵਾਂ ਅੱਜ ਚੁਕਾ ਦਿੱਤੀ ਜਾਵੇਗੀ, ਪਰ ਅੰਮ੍ਰਿਤਪਾਲ ਪੂਰਨ ਤੌਰ ਤੇ ਆਜ਼ਾਦ ਤੌਰ ਦੇ ਉੱਤੇ ਜਦੋਂ ਉਹਨਾਂ ਦੀ ਰਿਹਾਈ ਹੋਏਗੀ ਉਹ ਕਦੋਂ ਤੱਕ ਸੰਭਵ ਹੈ, ਇਹ ਉਹਨਾਂ ਦੇ ਵਕੀਲ ਜਿਹੜੇ ਆ ਉਹ ਜਦੋਂ ਅਦਾਲਤ ਦੇ ਵਿੱਚ ਜਾਣਗੇ ਉਸ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਐਨ ਐਸ ਏ ਜਿਹੜੀ ਆ ਉਹ ਇਸੇ ਸਾਲ ਹੀ ਤਿੰਨ ਜੂਨ ਨੂੰ ਫੇਰ ਵਧਾ ਦਿੱਤੀ ਗਈ ਸੀ। ਸੋ ਬਹਰਹਾਲ ਅੱਜ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲੈਣੀ ਹੈ। punjab police ਦੀਆਂ ਟੀਮਾਂ ਨੇ ਜਿਹੜਾ ਉਹਨਾਂ ਨੂੰ ਸੈਂਟਰਲ ਜੇਲ੍ਹ ਡਿਬਰੂਗੜ੍ਹ ਤੋਂ ਏਅਰ ਫੋਰਸ ਸਟੇਸ਼ਨ ਲੈ ਗਈਆਂ ਨੇ, ਜਿੱਥੋਂ ਉਹਨਾਂ ਨੂੰ ਜਹਾਜ਼ ਰਾਹੀਂ ਦਿੱਲੀ ਲਿਆਂਦਾ ਜਾਵੇਗਾ ਤੇ ਦਿੱਲੀ ਉਤਰਦੇ ਸਾਰ ਹੀ ਸਿੱਧਾ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹਨਾਂ ਨੂੰ ਇਹਨਾਂ ਬਖਤਰਬੰਦ ਗੱਡੀਆਂ ਦੇ ਵਿੱਚ ਲੋਕ ਸਭਾ ਲੈ ਕੇ ਜਾਇਆ ਜਾਏਗਾ, ਜਿੱਥੇ ਓਮ ਬਿਰਲਾ ਜਿਹੜੇ ਸਪੀਕਰ ਨੇ ਲੋਕ ਸਭਾ ਦੇ ਉਹ ਇਹਨਾਂ ਨੂੰ ਅੱਜ ਸਹੁੰ ਚੁਕਾਉਣਗੇ।
Subscribe to One India channel and never miss an update.